ਨਾ ਆ ਦੇ, ਗਾਲ ਨਾ ਕੱਢ ਮੈਨੂੰ। ਨਿਬੜਿਆ ਨਹੀਂ ਆਣਾ, ਗਾਲ ਨਾ ਕੱਢ।
ਉਹ ਯਾਰ, ਇਲੈਕਸ਼ਨ।
ਗਾਲ ਨਾ ਕੱਢ, ਨਿਬੜਿਆ ਨਹੀਂ ਆਣਾ। ਓਏ, ਮੈਨੂੰ ਗਾਲ, ਮੈਂ ਕੱਢੀ ਆ ਗਾਲ?
ਗਾਲ ਫਿਰ ਬਸ ਕਰਾਉਣਾ।
ਕੋਈ ਨਹੀਂ ਖੜੂਗਾ, ਗੱਡੀਆਂ ਚੱਕੋ ਇੱਥੋਂ।
ਆਪਾਂ ਆ ਜਾਓ ਨਾ ਹਰੇ।
ਕਿਸੇ ਨੂੰ ਕੋਈ ਬੰਦਾ ਮੈਨੂੰ ਇਹ ਨਾ ਹੋਵੇ, ਮੈਨੂੰ ਕੋਈ ਕਹਿਣਾ ਪਵੇ ਕਿਸੇ ਨੂੰ।
ਬਸ ਬਸ, ਆ ਜਾਓ।
ਨਾ, ਨਹੀਂ, ਨਹੀਂ,
ਹਲੇ ਮੁੰਡਾ ਪਾ ਸਕਦਾ।
ਕੋਲੇ ਨਹੀਂ ਰਿਹਾ ਅੰਦਰ ਕੋਈ ਨਹੀਂ ਬੋਲ ਰਿਹਾ। ਅੱਧਾ ਘੰਟਾ ਵੀਡੀਓ ਬਣਾ ਲਓ।
ਡਿਊਟੀ ਫਰਜ਼ ਨਾਲ ਨਿਭਾਓ।
ਚਾਰ ਬੰਦੇ ਮਣੀ ਦੇ ਉਹ ਬੈਠੇ ਬਲੈਕ, ਬੁਲਾਓ ਰੇ।
ਆਪਦਾ ਫਰਜ਼ ਸਹੀ ਨਿਭਾਓ ਇੱਥੇ। ਮੈਂ ਇੱਥੇ ਤੁਹਾਡੇ ਸਾਹਮਣੇ ਤੁਹਾਡੀ ਡਿਊਟੀ ਹੈ ਚੀਜ਼ ਦੀ। ਇੱਕ ਮਿੰਟ।
ਅੰਦਰ ਖੜੇ ਤਮਾਸ਼ਾ ਦੇਖਦੀ ਆ
ਇੱਕ ਮਿੰਟ।
ਮੇਰੀ ਗੱਲ ਸੁਣ ਬਾਈ।
ਤੁਸੀਂ ਆਪਦਾ ਸਹੀ ਤਰੀਕੇ ਨਾਲ
ਕਿੱਥੇ ਖੜਾ ਕਿਉਂ ਮਾਰੇ ਨੇ ਪਹਿਲਾਂ ਇਹ ਦੱਸੋ ਯਾਰ। ਮੈਸੀ ਦਾ ਕਸੂਰ ਸੀ ਕੋਈ?
ਮੇਤੀ ਆ ਰਿਹਾ ਸੀ ਮਾਰਦਾ ਕਿਉਂ ਨਹੀਂ ਕਸੂਰ ਸੀਗਾ?
ਯਾਰ, ਉਹਨੇ ਤਾਂ ਉਹਨੇ ਹੱਥ ਵੀ ਨਹੀਂ ਲਾਇਆ, ਮੈਂ ਤੈਨੂੰ ਰੋਕ ਹੀ ਨਹੀਂ
ਮੈਂ ਮਾਰਿਆ?
ਨਹੀਂ, ਧੱਕੇ ਨਾਲ ਮਾਰਿਆ
ਯਾਰ ਮੇਰੀ।
ਉਹ ਤੁਸੀਂ
ਤੁਸੀਂ ਵੀ ਖੜੇ ਹੋ, ਅਸੀਂ ਵੀ ਖੜੇ ਆ,
ਰੋਕ ਹੀ ਨਹੀਂ ਰਹੇ।
ਹੈਲੋ, ਤੁਸੀਂ ਸਾਈਡ ਹੋ, ਜਿਹਨੇ ਵੋਟਾਂ ਪਾਉਣੀਆਂ
ਓਕੇ
ਬਸ ਬਸ ਬਸ, ਉਧਰ ਲੈ ਕੇ ਜਾਓ, ਉਧਰ ਜਾਓ, ਲੈ ਕੇ ਜਾਓ।
ਸ਼ਾਂਤਮਈ ਚੱਲੀ ਜਾਂਦਾ,
ਨਾ ਆ ਦੇ, ਗਾਲ ਨਾ ਕੱਢ ਮੈਨੂੰ। ਨਿਬੜਿਆ ਨਹੀਂ ਆਣਾ, ਗਾਲ ਨਾ ਕੱਢ।
ਉਹ ਯਾਰ, ਇਲੈਕਸ਼ਨ।
ਗਾਲ ਨਾ ਕੱਢ, ਨਿਬੜਿਆ ਨਹੀਂ ਆਣਾ। ਓਏ, ਮੈਨੂੰ ਗਾਲ, ਮੈਂ ਕੱਢੀ ਆ ਗਾਲ?
ਗਾਲ ਫਿਰ ਬਸ ਕਰਾਉਣਾ।
ਕੋਈ ਨਹੀਂ ਖੜੂਗਾ, ਗੱਡੀਆਂ ਚੱਕੋ ਇੱਥੋਂ।
ਆਪਾਂ ਆ ਜਾਓ ਨਾ ਹਰੇ।
ਕਿਸੇ ਨੂੰ ਕੋਈ ਬੰਦਾ ਮੈਨੂੰ ਇਹ ਨਾ ਹੋਵੇ, ਮੈਨੂੰ ਕੋਈ ਕਹਿਣਾ ਪਵੇ ਕਿਸੇ ਨੂੰ।
ਬਸ ਬਸ, ਆ ਜਾਓ।
ਨਾ, ਨਹੀਂ, ਨਹੀਂ,
ਹਲੇ ਮੁੰਡਾ ਪਾ ਸਕਦਾ।
ਕੋਲੇ ਨਹੀਂ ਰਿਹਾ ਅੰਦਰ ਅੱਧਾ ਘੰਟਾ ਵੀਡੀਓ ਬਣਾ ਲਓ।
ਕੋਈ ਨਹੀਂ ਬੋਲ ਰਿਹਾ।
ਤੁਸੀਂ ਆਪਣੀ ਡਿਊਟੀ ਫਰਜ਼ ਨਾਲ ਨਿਭਾਓ।
ਚਾਰ ਬੰਦੇ ਮਣੀ ਦੇ ਉਹ ਬੈਠੇ ਬਲੈਕ, ਬੁਲਾਓ ਰੇ।
ਆਪਦਾ ਫਰਜ਼ ਸਹੀ ਨਿਭਾਓ ਇੱਥੇ। ਮੈਂ ਇੱਥੇ ਤੁਹਾਡੇ ਸਾਹਮਣੇ ਤੁਹਾਡੀ ਡਿਊਟੀ ਹੈ ਚੀਜ਼ ਦੀ। ਇੱਕ ਮਿੰਟ। ਪ੍ਰਸ਼ਾਸਨ ਦਾ ਕੰਮ ਹੈ।
ਅੰਦਰ ਖੜੇ ਤਮਾਸ਼ਾ ਦੇਖਦੀ ਆ
ਮੇਰੀ ਗੱਲ ਸੁਣ ਬਾਈ।
ਤੁਸੀਂ ਆਪਦਾ ਸਹੀ ਤਰੀਕੇ ਨਾਲ
ਕਿੱਥੇ ਖੜਾ ਕਿਉਂ ਮਾਰੇ ਨੇ ਪਹਿਲਾਂ ਇਹ ਦੱਸੋ ਯਾਰ। ਮੈਸੀ ਦਾ ਕਸੂਰ ਸੀ ਕੋਈ?
ਮੇਤੀ ਆ ਰਿਹਾ ਸੀ ਮਾਰਦਾ।
ਯਾਰ, ਉਹਨੇ ਤਾਂ ਉਹਨੇ ਹੱਥ ਵੀ ਨਹੀਂ ਲਾਇਆ, ਮੈਂ ਤੈਨੂੰ ਰੋਕ ਹੀ ਨਹੀਂ
ਕਿਉਂ ਨਹੀਂ ਕਸੂਰ ਸੀਗਾ? ਮੈਂ ਮਾਰਿਆ?
ਨਹੀਂ, ਧੱਕੇ ਨਾਲ ਮਾਰਿਆ
ਯਾਰ ਮੇਰੀ।
ਉਹ ਤੁਸੀਂ
ਤੁਸੀਂ ਵੀ ਖੜੇ ਹੋ, ਅਸੀਂ ਵੀ ਖੜੇ ਆ,
ਰੋਕ ਹੀ ਨਹੀਂ ਰਹੇ।
ਹੈਲੋ, ਤੁਸੀਂ ਸਾਈਡ ਹੋ, ਜਿਹਨੇ ਵੋਟਾਂ ਪਾਉਣੀਆਂ
ਓਕੇ।
ਬਸ ਬਸ ਬਸ, ਉਧਰ ਲੈ ਕੇ ਜਾਓ, ਉਧਰ ਜਾਓ, ਲੈ ਕੇ ਜਾਓ।
ਸ਼ਾਂਤਮਈ ਚੱਲੀ ਜਾਂਦਾ,
ਨਾ ਆ ਦੇ, ਗਾਲ ਨਾ ਕੱਢ ਮੈਨੂੰ। ਨਿਬੜਿਆ ਨਹੀਂ ਆਣਾ, ਗਾਲ ਨਾ ਕੱਢ।
ਉਹ ਯਾਰ, ਇਲੈਕਸ਼ਨ।
ਗਾਲ ਨਾ ਕੱਢ, ਨਿਬੜਿਆ ਨਹੀਂ ਆਣਾ। ਓਏ, ਮੈਨੂੰ ਗਾਲ, ਮੈਂ ਕੱਢੀ ਆ ਗਾਲ?
ਗਾਲ ਫਿਰ ਬਸ ਕਰਾਉਣਾ।